ਸਤਿ ਸ੍ਰੀ ਅਕਾਲ ਜੀ, ਮੈਂ ਵਿੱਕੀ ਤੇ ਸਾਡਾ ਪਿੰਡ ਲਖਮੀਰ ਵਾਲਾ। ਸਵਾਗਤ ਹੈ ਤੁਹਾਡਾ ਸਾਡੇ ਚੈਨਲ Aman boutique ਤੇ। ਕਢਾਈ ਕਰ ਰਹੇ ਨੇ ਅਮਨ, ਮੈਂ ਤੁਹਾਨੂੰ ਦਿਖਾਉਣਾ ਵੀ ਕਿਹੜਾ ਸੂਟ ਆ। ਅਮਨ, ਕਿਹੜਾ ਸੂਟ ਆ ਇਹ?
ਇਹ ਮੋਟਾ ਸੂਟ ਹੈ, ਮੋਟਾ ਸੂਟ ਹੈ ਪਸ਼ਮੀਨਾ।
ਹੈਂ? ਅੱਛਾ, ਰੰਗ ਕਿਹੜਾ ਇਹ? ਸਕਾਈ ਬਲੂ ਹੈ ਜਾਂ ਗ੍ਰੇ? ਸਕਾਈ ਬਲੂ ਕਿਵੇਂ ਜਿਹਾ ਇਹ?
ਗਰੇ
ਇਹਦੇ ਵਿੱਚ ਤਾਂ ਜਮੀ ਗ੍ਰੇ ਲੱਗ ਰਿਹਾ।
ਗ੍ਰੇ ਸਕਾਈ ਬਲੂ ਆ, ਗ੍ਰੇ ਸਕਾਈ।
ਅੱਛਾ, ਇਹ ਸੂਟ ਦੇ ਕਿਹੜੇ ਹਿੱਸੇ ਤੇ ਕਢਾਈ ਹੋ ਰਹੀ ਆ?
ਘੇਰਾ।
ਘੇਰੇ ਤੇ। ਆ ਦੇਖੋ, ਗ੍ਰੀਨ ਕਲਰ ਦੀਆਂ ਪੱਤੀਆਂ ਪਾਈਆਂ ਜਾ ਰਹੀਆਂ ਨੇ, ਬੇਲ ਆ ਇਹ ਜਿਹਦੇ ਪੱਤੀਆਂ ਬਣੀਆਂ ਹੋਈਆਂ ਨਾ। ਸੂਟ ਦੇ ਰੰਗ ਦੇ ਮੁਤਾਬਕ ਹਰਾ ਰੰਗ ਸੋਹਣਾ ਲੱਗ ਰਿਹਾ। ਬਾਕੀ ਇਹਦੇ ਹੋਰ ਕਿਹੜੇ ਹਿੱਸੇ ਤੇ ਕਢਾਈ ਹੋਊਗੀ?
ਬਾਹਾਂ ਤੇ।
ਬਾਹਾਂ ਤੇ ਵੀ ਇਹੀ ਡਿਜ਼ਾਈਨ ਆ?
ਇਹੀ ਡਿਜ਼ਾਈਨ ਬਾਹਾਂ ਤੇ। ਇਹ ਜਿਹੜੀਆਂ ਪੱਤੀਆਂ ਨੇ, ਇਹ ਤਰੀਕਾ ਨਵਾਂ ਹੈ।
ਹੈਂ?
ਇਹ ਨਵੇਂ ਤਰੀਕੇ ਦੀਆਂ ਪੱਤੀਆਂ ਨੇ।
ਅੱਛਾ, ਵੀ ਆ ਜਿਹੜੀਆਂ ਪੱਤੀਆਂ ਸਾਈਡ ਤੋਂ, ਮਤਲਬ ਸੈਂਟਰ ਤੋਂ ਖਾਲੀ ਛੱਡੀਆਂ ਨੇ, ਇਹਨਾਂ ਵਿੱਚ ਭਰਿਆ ਜਾਊ ਕੁਛ ਕਹੀਂ ਛੱਡਣੀਆਂ ਨੇ ਇਹ?
ਇਹ ਐਂ ਰੱਖਣੀਆਂ ਨੇ।
ਆਹ ਤੁਸੀਂ ਦੇਖ ਸਕਦੇ ਹੋ ਵੀ ਜਿਵੇਂ ਦੱਸਿਆ ਗਿਆ ਵੀ ਇਹ ਨਵੇਂ ਤਰੀਕੇ ਦੇ ਪੱਤੀਆਂ ਨੇ, ਆਲੇ ਦੁਆਲੇ ਤੋਂ ਇਹ ਫਿਲ ਕਰੀਆਂ ਜਾਂਦੀਆਂ ਨੇ, ਸੈਂਟਰ ਦੇ ਵਿੱਚੋਂ ਖਾਲੀ ਹੈ ਇਹ। ਚਲੋ ਹੁਣ ਦੁਬਾਰੇ ਦੂਜੀ ਪੱਤੀ ਬਣੂਗੀ, ਆਪਾਂ ਉਹ ਤੁਹਾਨੂੰ ਦਿਖਾਉਣੇ ਆ, ਤੁਸੀਂ ਧਿਆਨ ਨਾਲ ਦੇਖਿਓ।
ਐਂ ਵੀ ਆਪਾਂ ਵਿੱਚੋਂ ਭਰਨ ਵਾਲੀਆਂ ਪੱਤੀਆਂ ਤਾਂ ਬਣਾਉਂਦੇ ਰਹਿੰਦੇ ਆ।
ਇਹ ਦੇਖੋ, ਗੋਲਾਈ ਦੇ ਵਿੱਚ ਆ, ਸੈਂਟਰ ਦੇ ਵਿੱਚ ਆਪਾਂ ਨੇ ਉੱਤੇ ਨੂੰ ਤਿੱਖੀ ਚੁੰਝ ਬਣਾ ਕੇ, ਹਨਾ। ਕਿੰਨੇ ਨੰਬਰ ਉਹਦੇ ਟਾਂਕੇ ਨੇ ਅਮਨ ਇਹ, 4 ਤੇ ਕਿ 5 ਦੇ?
ਇਹ ਚਾਰ।
ਇੱਦਾਂ ਗੋਲਾਈ ਦੇ ਵਿੱਚ ਹੈ ਨਾ, ਉੱਤੋਂ ਤਿੱਖੀ ਬਣਾ ਕੇ ਸੈਂਟਰ ਇਹਦਾ ਆਪਣੇ ਖਾਲੀ ਛੱਡਣਾ।
ਇਹ ਥੋੜ੍ਹੀ ਜਿਹੀ ਸਪੀਡ ਹੌਲੀ ਨਾਲ ਹੀ ਬਣਦੀਆਂ ਨੇ।
ਆਪਣੇ ਜਦੋਂ ਵੀ ਕੋਈ ਡਿਜ਼ਾਈਨ ਬਣਾਉਣਾ ਗੋਲਾਈ ਵਾਲਾ, ਉਦੋਂ ਥੋੜ੍ਹੀ ਸਪੀਡ ਤੁਸੀਂ ਹੌਲੀ ਰੱਖ ਕੇ ਬਣਾਓ, ਕਿਉਂਕਿ ਥੋੜ੍ਹਾ ਜਿਹਾ ਇਹ ਹਿੱਲਣ ਦਾ ਡਰ ਰਹਿੰਦਾ, ਮਤਲਬ ਗਲਤ ਹੋਣ ਦਾ। ਆਹ ਦੇਖੋ, ਪਹਿਲਾਂ ਜ਼ੀਰੋ ਟਾਂਕੇ ਨਾਲ ਉਹਨੂੰ ਕਵਰ ਆਊਟਲਾਈਨ ਦਿੱਤੀ ਆ, ਫਿਰ ਉਸ ਤੋਂ ਬਾਅਦ ਉਹਨੂੰ ਫਿਲ ਕੀਤਾ ਜਾਊਗਾ 5 ਨੰਬਰ ਟਾਂਕੇ ਦੇ ਨਾਲ, ਤੁਸੀਂ ਦੇਖਿਓ। ਅਤੇ ਇੱਦਾਂ ਗੋਲਾਈ ਦੇ ਵਿੱਚ ਫਰੇਮ ਘੁਮਾਇਆ ਜਾ ਰਿਹਾ, ਦੇਖੋ ਇੱਦਾਂ। ਪੱਤੀਆਂ ਵੈਸੇ ਸੋਹਣੀਆਂ ਬਹੁਤ ਲੱਗ ਰਹੀਆਂ ਨੇ। ਅਤੇ ਸੈਂਟਰ ਦੇ ਵਿੱਚ ਮਤਲਬ ਵੇਲ ਬਣਾਈ ਗਈ ਹੈ ਇਹ। ਆਹ ਡੰਡੀ ਆ ਇੱਕ ਇਹਦੀ।
ਇਹਦੇ ਵਿੱਚ ਜਿਹੜਾ ਫੁੱਲ ਹੈ ਉਹ ਵੀ ਨਵਾਂ।
ਆਹ ਜਿਹੜੀ ਛੋਟੀਆਂ ਛੋਟੀਆਂ ਪੱਤੀਆਂ ਵਾਲਾ,
ਇਹ 'ਚ ਦੋ ਹੀ ਫੁੱਲ ਨੇ, ਬਾਕੀ ਪੱਤੀਆਂ ਹੀ ਨੇ।
ਉਹ ਇਸੇ ਰੰਗ ਦੀ ਬਣਾਉਂਦੇ?
ਨਹੀਂ, ਫੁੱਲ ਅਲੱਗ ਰੰਗ।
ਤਾਂ ਦੇਖੋ, ਤੁਸੀਂ ਦੁਬਾਰੇ ਦੇਖ ਸਕਦੇ ਹੋ।
ਆ ਦੇਖੋ ਨੀਚੇ ਵੀ ਆ ਬੇਲ ਬਣਾਈ ਗਈ ਆ ਨਾ ਇਹਦੇ ਇੱਧਰ। ਆਹ ਬਣਾਉਣਾ ਰਹਿੰਦਾ ਹਜੇ।
ਇਹ ਹੋਰ ਰੰਗ ਦੀਆਂ ਨੇ।
ਅੱਛਾ, ਇਹ ਹੋਰ ਰੰਗ ਦਾ ਇਹ। ਅੱਛਾ, ਇਹ ਨੀਚੇ ਇਹਦੇ ਆਹ ਫੁੱਲ ਆ ਗਿਆ, ਦੇਖੋ ਨਾ, ਤੁਹਾਨੂੰ ਦਿਖ ਰਿਹਾ ਹੋਊਗਾ, ਦੇਖੋ ਛਪਿਆ ਹੋਇਆ ਗੋਲ ਪੱਤੀਆਂ ਵਾਲਾ। ਇਹ ਕਿਹੜਾ ਹੁਣ ਸਿੰਪਲ ਕਿ ਸ਼ੇਡ ਵਾਲਾ ਫੁੱਲ ਬਣਨਾ?
ਇਹ ਆਪਾਂ ਤੁਹਾਨੂੰ ਬਣਾ ਕੇ ਦਿਖਾਉਣੇ।
ਆ ਦੇਖੋ, ਇੱਕ ਤਾਂ ਉਰੇ ਫੁੱਲ ਆ, ਬਾਕੀ ਇਹਦੇ ਉੱਤੇ ਵੀ ਛੋਟੇ ਛੋਟੇ ਫੁੱਲ ਹੀ ਨੇ ਇਹ।
ਹਾਂ,
ਇਹਦੇ ਲਈ ਆਹ ਕਲਰ ਦੀ ਵਰਤੋਂ ਕੀਤੀ ਜਾ ਰਹੀ ਆ, ਲਾਈਟ ਗੋਲਡਨ ਯੈਲੋ ਜਾਂ ਨਾ ਇਹ।
ਯੈਲੋ।
ਹਾਂ, ਯੈਲੋ ਆ ਇਹ। ਇਹ ਸਾਰਾ ਜਿਹੜਾ ਇੱਧਰ ਰਹਿ ਗਿਆ, ਇਹ ਇਸੇ ਕਲਰ ਨਾਲ ਬਣੂਗਾ ਜਾਂ ਸੈਂਟਰ ਦੇ ਵਿੱਚ ਕੋਈ ਪਿੰਕ ਪੁੰਕ ਵੀ
ਹੈਗੇ ਨੇ ਇੱਕ ਦੋ ਰੰਗ ਹੋਰ।
ਹੈਗੇ ਨੇ?
ਤੇ ਜਿਹੜਾ ਡਿਜ਼ਾਈਨ ਹੈ, ਇਹ ਕੰਪਿਊਟਰ ਮਸ਼ੀਨ ਦਾ ਡਿਜ਼ਾਈਨ ਹੈ।
ਕੰਪਿਊਟਰ ਮਸ਼ੀਨ ਦੇ ਡਿਜ਼ਾਈਨ ਤੋਂ ਉਹ ਕਰਕੇ ਬਣਾਇਆ ਦੇਖ ਕੇ, ਵੀ ਜਿਹੜੀ ਭੈਣ ਨੇ ਕਰਵਾਇਆ ਹੋਣਾ, ਉਹਨਾਂ ਨੇ ਦੇਖਿਆ ਹੋਣਾ ਵੀ ਉੱਦਾਂ ਦਾ, ਫਿਰ ਉਹਨਾਂ ਨੇ ਫੋਟੋ ਭੇਜਤੀ, ਆਪਾਂ ਨੇ ਡਰਾਅ ਕਰਕੇ ਨਾ ਉੱਦਾਂ ਦੀ ਆਪਾਂ ਕਢਾਈ ਕਰ ਰਹੇ ਹਾਂ। ਦੇਖੋ ਜੀ, ਹੁਣ ਉਹ ਫੁੱਲ ਬਣਾਇਆ ਜਾ ਰਿਹਾ ਜਿਹੜਾ ਆਪਾਂ ਨੇ ਤੁਹਾਨੂੰ ਆਖਿਆ ਸੀਗਾ। ਦੇਖੋ, ਪਹਿਲਾਂ ਸੈਂਟਰ ਦੇ ਵਿੱਚ ਨਾ ਜ਼ੀਰੋ ਟਾਂਕੇ ਨਾਲ ਆਊਟਲਾਈਨ ਦਿੱਤੀ ਗਈ ਆ, ਛੋਟੀਆਂ ਛੋਟੀਆਂ ਗੋਲ ਗੋਲ ਪੱਤੀਆਂ, ਜਿਹੜਾ ਆਲੇ ਦੁਆਲੇ ਪੰਜ ਪੱਤੀਆਂ ਬਣਾ ਕੇ ਫੁੱਲ ਬਣਾਉਂਦੇ ਹੁੰਦੇ ਆਪਾਂ, ਉਹ ਆ ਇਹ, ਦੇਖ ਸਕਦੇ ਹੋ ਤੁਸੀਂ। ਤੇ ਇਸ ਤਰੀਕੇ ਨਾਲ ਹੀ ਇਹਦੇ ਆਲੇ ਦੁਆਲੇ ਨੇ ਵੱਡੀਆਂ ਨਾ। ਵੈਸੇ ਇੱਕ ਸਾਫ਼ ਸੂਟ ਉੱਤੇ ਜਦੋਂ ਕਢਾਈ ਕੀਤੀ ਜਾਂਦੀ ਆ ਰੰਗਾਂ ਦੇ ਕੰਬੀਨੇਸ਼ਨ ਨਾਲ, ਉਹੀ ਸਾਫ਼ ਸੂਟ ਕਿੰਨਾ ਜ਼ਿਆਦਾ ਸੋਹਣਾ ਬਣ ਜਾਂਦਾ ਨਾ। ਮਤਲਬ ਸਿੰਪਲ ਸੂਟ ਤੋਂ ਪੂਰਾ ਵਧੀਆ ਸੂਟ ਬਣ ਜਾਂਦਾ।
ਇਸ ਤਰ੍ਹਾਂ ਛੋਟਾ ਜਿਹਾ ਫੁੱਲ ਆਪਾਂ ਜੇ ਸੂਟ ਦੇ ਵਿੱਚ ਛੋਟੇ ਛੋਟੇ ਫੁੱਲ ਪਾਉਣੇ ਨੇ ਤਾਂ ਪਾ ਸਕਦੇ ਆ। ਜਿਵੇਂ ਮੈਂ ਆਹ ਵਾਲਾ ਫੁੱਲ ਬਣਾਇਆ, 2-3 ਕੁ ਨੰਬਰ ਦੇ ਟਾਂਕੇ ਨਾਲ ਬਣ ਜਾਂਦਾ ਇਹ।
ਤੇ ਇਹ ਜੇ ਮੈਂ ਗੋਲ ਕਰਿਆ ਵਾ ਨਾ, ਇਹਦੇ ਆਲੇ ਦੁਆਲੇ ਗੋਲਾਈ 'ਚ ਪੱਤੀਆਂ ਵੀ ਬਣਾਉਣੀਆਂ ਨੇ।
ਇਹ ਹੋਰ ਤਰੀਕੇ ਦਾ ਫੁੱਲ ਹੈ। ਮਤਲਬ ਜਿਹੜਾ ਹੁਣ ਕੰਪਿਊਟਰ ਡਿਜ਼ਾਈਨ ਬਣਿਆ ਹੋਇਆ ਤੇ ਆਪਾਂ ਨੇ ਸੇਮ ਹੀ ਬਣਾਇਆ ਇਹ।
ਠੀਕ ਆ, ਵੀ ਬਿਲਕੁਲ ਉਹਦੇ ਨਾਲ ਦੀ ਕਾਪੀ ਕਰੀ ਆ।
ਹਾਂ, ਮਤਲਬ ਐ ਵੀ ਕੰਪਿਊਟਰ ਵਾਲੀ ਮਸ਼ੀਨ ਹੈ ਜਿਹੜੀ, ਉਹ ਥੋੜ੍ਹਾ ਜਿਹਾ ਹੋਰ ਢੰਗ ਨਾਲ ਬਣਾਉਂਦੀ, ਆਪਾਂ ਹੋਰ ਨਾਲ ਬਣਾਵਾਂਗੇ।
ਉਹ ਕੰਪਿਊਟਰ ਵਾਲੀ ਜਿਹੜੀ ਕਢਾਈ ਹੁੰਦੀ ਆ, ਉਹ ਥੋੜ੍ਹੀ ਜਿਹੀ ਬਰੀਕ ਹੁੰਦੀ ਆ, ਤੇ ਇਹ ਜ਼ਿਆਦਾ ਮਤਲਬ ਸੂਟ ਦੇ ਵਿੱਚ ਜ਼ਿਆਦਾ ਉੱਪਰ ਨੂੰ ਉੱਠਵੀਂ ਹੁੰਦੀ ਆ। ਹਰੇਕ ਕਢਾਈ ਦਾ ਆਪਦਾ ਵੱਖਰਾ ਵੱਖਰਾ ਉਹ ਆ ਦਿੱਖ ਆ। ਇਹ ਕਢਾਈ ਆਪਦੀ ਜਗ੍ਹਾ 'ਤੇ ਅੱਡ ਸੋਹਣਾ ਰੂਪ ਦਿੰਦੀ ਆ, ਮਸ਼ੀਨ ਵਾਲੀ ਅੱਡ ਹੋ ਗਈ, ਹੈਂਡ ਵਰਕ ਅੱਡ ਹੋ ਗਿਆ।
ਇਹ ਜ਼ੀਰੋ ਤੋਂ ਉੱਪਰ ਨੂੰ ਲਿਜਾ ਕੇ 5 ਨੰਬਰ ਤੱਕ ਟਾਂਕਾ, ਫੇਰ 0 ਤੋਂ ਲਿਆ ਕੇ।
ਇਹ ਜਿਵੇਂ 0 ਤੋਂ ਕਿਹਾ ਉਹਨੇ 5 ਨੰਬਰ ਤੱਕ, ਇਹ ਜਦੋਂ ਆਪਾਂ ਸਟਾਰਟਿੰਗ ਦੇ ਵਿੱਚ ਸ਼ੁਰੂ ਕਰਦੇ ਹਾਂ ਪੱਤੀ, ਉੱਥੋਂ 0 ਤੋਂ ਸ਼ੁਰੂ ਕਰਦੇ ਹਾਂ, ਤਾਂ ਹੀ ਫਿਰ ਉਹ ਤਿੱਖੀ ਚੁੰਝ ਬਣਦੀ ਉਹਦੀ। ਫਿਰ ਅੱਗੇ ਜਦੋਂ ਜਾਂਦੇ ਹਾਂ ਟਾਂਕਾ ਵੱਡਾ ਕਰ ਲੈਂਦੇ ਹਾਂ 5 'ਤੇ, ਫਿਰ ਜਦੋਂ ਲਾਸਟ 'ਤੇ ਆਉਂਦੇ ਹਾਂ ਫਿਰ ਉਹ 0 'ਤੇ ਜਾ ਕੇ ਖਤਮ ਕਰ ਦਿੰਦੇ ਹਾਂ, ਤਾਂ ਹੀ ਉਹ ਦੋਨੇ ਸਾਈਡਾਂ ਉਹਦੀਆਂ ਤਿੱਖੀਆਂ ਚੁੰਝ ਵਾਲੀਆਂ ਬਣਦੀਆਂ ਨੇ। ਦੇਖੋ ਕਿੰਨਾ ਸੋਹਣਾ ਫੁੱਲ ਲੱਗ ਰਿਹਾ ਨਾ, ਇਹ ਵੀ ਇੱਕ ਤਰ੍ਹਾਂ ਦਾ ਨਵੀਂ ਕਿਸਮ ਦਾ ਫੁੱਲ ਬਣ ਗਿਆ। ਸੈਂਟਰ ਦੇ ਵਿੱਚ ਇੱਕ ਤਰ੍ਹਾਂ ਦਾ ਮਤਲਬ ਜਿਵੇਂ ਸਟਾਰ ਹੁੰਦਾ ਨਾ, ਉੱਦਾਂ ਦਾ ਬਣ ਗਿਆ। ਦੇਖੋ ਕਿੰਨਾ ਸੋਹਣਾ ਫੁੱਲ ਬਣਿਆ ਤੇ
ਨਾਲੇ ਸਿੰਪਲ ਹੈ, ਨਾਲੇ ਸੌਖਾ।
ਪੱਤੀਆਂ ਦੇ ਨਾਲ ਕਿੰਨਾ ਜ਼ਿਆਦਾ ਸੋਹਣਾ ਲੱਗ ਰਿਹਾ ਇਸ ਤਰੀਕੇ ਨਾਲ ਹੀ ਹੈ।
ਤੇ ਉਹ ਛੋਟਾ ਫੁੱਲ ਆਪਾਂ ਦੁਬਾਰਾ, ਛੋਟਾ ਫੁੱਲ ਇੱਕ ਵਾਰ ਦੁਬਾਰੇ ਫੇਰ ਬਣਾਉਣੇ ਆ।
ਤੇ ਉੱਦਾਂ ਦੀ ਫੁੱਲ ਇਹ ਦੁਬਾਰੇ ਫੇਰ ਬਣਾਇਆ ਜਾ ਰਿਹਾ।
ਲੋ ਜਿਵੇਂ ਹੁਣ ਇਹ ਛੋਟਾ ਫੁੱਲ ਹੈ, ਇਹਨੂੰ ਆਪਾਂ ਦੂਸਰੇ ਲੋਟ ਤਾਂ ਬਣਾ ਨਹੀਂ ਸਕਦੇ, ਇਹਨੂੰ ਆਪਾਂ ਇਸ ਤਰ੍ਹਾਂ ਹੀ ਬਣਾਵਾਂਗੇ।
ਹਾਂ, ਇਸ ਤਰ੍ਹਾਂ ਫਿਲ ਕਰਕੇ
ਜਿਵੇਂ ਆਪਾਂ ਨਿੱਕੀ ਬੂਟੀ ਪਾਉਣੀ ਆ ਆਪਦੇ ਸੂਟ 'ਚ ਕਿਤੇ ਵੀ, ਇਸ ਤਰ੍ਹਾਂ ਬਣਾ ਕੇ ਪਾ ਸਕਦੇ ਹਾਂ।
ਫਿਰ ਇਹਦੇ ਆਲੇ ਦੁਆਲੇ ਜਿਵੇਂ ਪਹਿਲਾਂ ਬਣਾਇਆ ਸੀਗਾ ਗੋਲ ਸਰਕਲ ਬਣਾ ਕੇ, ਉਸ ਤੋਂ ਬਾਅਦ ਉੱਤੇ ਗੋਲ ਪੱਤੀਆਂ ਲਾਈਆਂ ਜਾਣਗੀਆਂ। ਜ਼ੀਰੋ ਟਾਂਕੇ ਨਾਲ ਦੇਖੋ ਨਾ ਗੋਲ ਸਰਕਲ ਲਾਇਆ, ਫਿਰ ਉਸ ਤੋਂ ਬਾਅਦ ਇਹਦੇ ਆਲੇ ਦੁਆਲੇ ਦੇਖੋ ਇੱਦਾਂ ਗੋਲ ਪੱਤੀਆਂ, ਪੰਜ ਪੱਤੀਆਂ ਵਾਲਾ ਫੁੱਲ ਆ ਇਹ। ਇਹ ਫੁੱਲ ਵੀ ਬਣ ਚੁੱਕਿਆ। ਦੇਖੋ ਇੱਕ ਪੱਤੀ ਰਹਿ ਗਈ। ਜਿਵੇਂ ਪਹਿਲਾਂ ਆਖਿਆ ਸੀਗਾ 0 ਤੋਂ ਸਟਾਰਟ ਕਰਕੇ ਸੈਂਟਰ ਦੇ ਵਿੱਚ ਵੱਡਾ ਟਾਂਕਾ ਤੇ ਲਾਸਟ ਦੇ ਵਿੱਚ ਫਿਰ 0। ਦੇਖੋ ਕਿੰਨਾ ਸੋਹਣਾ ਬਣ ਗਿਆ। ਤੇ ਆਹ ਹੁਣ ਛੋਟੇ ਛੋਟੇ ਫੁੱਲ ਬਣਾਉਣੇ ਨੇ। ਆਹ ਜਿਹੜਾ ਆਪਣਾ ਫੁੱਲ ਬਣਾਇਆ ਸੀਗਾ ਇਹਦੇ ਆਲੇ ਦੁਆਲੇ ਜਿਵੇਂ ਛੋਟੇ ਛੋਟੀਆਂ ਪੱਤੀਆਂ ਹੁੰਦੀਆਂ ਨੇ ਨਾ ਫੁੱਲ, ਮਤਲਬ ਵੱਡੇ ਫੁੱਲ ਦੇ ਆਲੇ ਦੁਆਲੇ ਛੋਟੇ ਛੋਟੇ ਫੁੱਲ ਹੁੰਦੇ ਨੇ ਉੱਦਾਂ, ਫਿਰ ਹੀ ਅਸਲ ਦੇ ਵਿੱਚ ਸੋਹਣੀ ਵੇਲ ਬਣ ਕੇ ਤਿਆਰ ਹੁੰਦੀ ਆ। ਲਓ ਜੀ, ਹੁਣ ਪਿੰਕ ਕਲਰ ਦੀ ਪੱਤੀ ਬਣਾਈ ਜਾ ਰਹੀ ਹੈ, ਜਿਹੜੀ ਦੋ ਸਾਈਡਾਂ ਤੋਂ ਬਣਾਈ ਜਾਂਦੀ ਹੁੰਦੀ ਹੈ, ਮਤਲਬ ਡਬਲ ਸ਼ੇਡਡ ਪੱਤੀ। ਪਹਿਲਾਂ ਉਹਦੀ ਇੱਕ ਸਾਈਡ ਬਣਾਈ ਜਾਂਦੀ ਹੈ, ਦੇਖੋ ਜਿੱਦਾਂ ਹੁਣ ਬਣਿਆ, ਉਦੋਂ ਬਾਅਦ ਫਿਰ ਇਹਦੀ ਦੂਜੀ ਸਾਈਡ ਬਣਾਈ ਜਾਊਗੀ। ਇਹਦੇ ਨਾਲ ਕੀ ਹੁੰਦਾ, ਇਹਦੇ ਸੈਂਟਰ ਦੇ ਵਿੱਚ ਇੱਕ ਲਾਈਨ ਜਿਹੀ ਕ੍ਰੀਏਟ ਹੋ ਜਾਂਦੀ ਹੈ, ਜਿਹਦੇ ਨਾਲ ਮਤਲਬ ਪੱਤੀ ਵਧੀਆ ਸੋਹਣੀ ਲੱਗਦੀ ਆ। ਜਿੱਦਾਂ ਆਪਾਂ ਪੱਤੀ ਦੇ ਵਿਚਾਲੇ ਇੱਕ ਲਾਈਨ ਬਣਾਉਂਦੇ ਹੁੰਦੇ ਆ, ਇਸੇ ਤਰ੍ਹਾਂ ਨੀਚੇ ਬਣਾਈ ਗਈ ਆ। ਦੇਖੋ ਸੈਂਟਰ ਦੇ ਵਿੱਚ ਲਾਈਨ ਜਿਹੀ ਨਾ ਕਿੰਨੀ ਸੋਹਣੀ ਲੱਗ ਰਹੀ ਆ। ਲਓ ਜੀ, ਹੁਣ ਗਾਜਰੀ ਕਲਰ ਨਾਲ ਕਢਾਈ ਕੀਤੀ ਜਾ ਰਹੀ ਆ ਆਹ ਰੀਲ ਦੇ ਨਾਲ।
ਇਹ ਹੁਣ ਕਿਵੇਂ ਫੁੱਲ ਬਣਾਇਆ ਜਾਊ ਉਹਦੇ ਆਲੇ ਦੁਆਲੇ, ਜਿਵੇਂ ਆ ਵੱਡਾ ਬਣਿਆ?
ਇਹ ਬਸ ਅੱਧਾ ਫੁੱਲ ਆ।
ਅੱਧਾ ਫੁੱਲ ਆ, ਮਤਲਬ ਜਿਵੇਂ ਆ ਯੈਲੋ ਬਣਾਇਆ ਸੀ ਪੂਰਾ, ਇਹ ਉਹਦੇ ਵਾਂਗੂ ਅੱਧਾ ਹੋ ਜਾਊਗਾ। ਉਹ ਜਿਹੜਾ ਉੱਪਰ ਛੋਟਾ ਫੁੱਲ ਬਣਾਇਆ ਬਸ ਉਹਦੇ ਆਲੇ ਦੁਆਲੇ। ਕਿੰਨੀਆਂ ਤਿੰਨ ਪੱਤੀਆਂ ਬਣ ਗਈਆਂ?
ਤਿੰਨ।
ਦੇਖੋ ਨਾ ਰੰਗਾਂ ਦਾ ਕੰਬੀਨੇਸ਼ਨ ਕਿੰਨਾ ਸੋਹਣਾ ਲੱਗ ਰਿਹਾ। ਮਤਲਬ ਇੱਕ ਸਾਫ਼ ਸੂਟ ਦੇ ਉੱਤੇ ਹੈ ਨਾ ਸੋਹਣੀ ਕਢਾਈ ਹੋ ਕੇ ਸੂਟ ਕਿੰਨਾ ਜ਼ਿਆਦਾ ਸੋਹਣਾ ਹੋ ਜਾਂਦਾ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਹੈ ਨਾ ਵੀ ਤੁਹਾਨੂੰ ਡਿਜ਼ਾਈਨ ਕਿੱਦਾਂ ਦਾ ਲੱਗਿਆ, ਆਹ ਕਢਾਈ ਦੇ ਰੰਗ ਕਿੱਦਾਂ ਦੇ ਲੱਗੇ। ਅਤੇ ਬਾਕੀ ਇਹ ਵੀ ਦੱਸਿਓ ਵੀ ਜਿਵੇਂ ਆਪਾਂ ਤੁਹਾਨੂੰ ਪੱਤੀਆਂ ਬਣੀਆਂ, ਗਲਾਈ ਵਾਲੇ ਫੁੱਲ ਬਣੇ ਹੈ ਨਾ, ਜਿੰਨਾ ਕੁ ਆਪਾਂ ਦੱਸਿਆ ਵੀ ਤੁਹਾਨੂੰ ਸਮਝ ਆਇਆ, ਸਿੱਖਣ ਨੂੰ ਮਿਲਿਆ ਕੁਛ। ਲਓ ਜੀ, ਡਿਜ਼ਾਈਨ ਕੰਪਲੀਟ ਹੋ ਚੁੱਕਿਆ। ਆਹ ਦੇਖੋ ਕਿੰਨਾ ਸੋਹਣਾ ਬਣ ਕੇ ਤਿਆਰ ਹੋਇਆ। ਸੂਟ ਦੇ ਰੰਗ ਦੇ ਅਕੋਰਡਿੰਗ ਕਿੰਨਾ ਸੋਹਣਾ ਲੱਗ ਰਿਹਾ ਨਾ, ਰੰਗ ਬਰੰਗੇ ਫੁੱਲ ਪੱਤੀਆਂ ਨਾ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਕਢਾਈ ਦਾ ਡਿਜ਼ਾਈਨ ਇਹ ਕਿੱਦਾਂ ਦਾ ਲੱਗਿਆ। ਅਤੇ ਜਿਹੜੇ ਨਵੇਂ ਭੈਣ ਭਰਾ ਜੁੜਦੇ ਨੇ ਉਹ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਿਓ। ਕੋਈ ਗਲਤੀ ਹੋ ਗਈ ਹੋਵੇ ਤਾਂ ਸਾਨੂੰ ਮਾਫ ਕਰ ਦਿਓ ਜੀ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ। ਸਤਿ ਸ਼੍ਰੀ ਅਕਾਲ ਜੀ।